ਵਾਈਸ ਪ੍ਰੈਜ਼ੀਡੈਂਟ ਹਿਊਮਨ ਰਾਈਟਸ ਮੰਚ ਬਲਾਕ ਦੋਰਾਹਾ। ਤਨ ਮਨੋਂ ਲੋਕਾਂ ਦੀ ਸੇਵਾ ਕਰ ਰਿਹਾ ਪੂਰੀ, ਬਹੁਤ ਵਧੀਆ। ਪਿੰਡ ਦੇ ਵਿੱਚ ਵੀ ਆਪਣੇ ਬਹੁਤ ਵਧੀਆ, ਹਰੇਕ ਦੇ ਗਰੀਬ ਗੁਰਬੇ ਨਾਲ ਆਪਾਂ ਖੜ੍ਹਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੰਮ੍ਰਿਤਪਾਲ ਜੰਗੀਆ, ਭਜਨੀ ਮੰਡਲੀ ਗਾਇਕ, ਜਰਗ ਤੋਂ। ਸਾਰਿਆਂ ਨੂੰ ਸਲਾਮ।
ਮੈਂ ਬਲਵਿੰਦਰ ਸਿੰਘ ਹੈਪੀ, ਮਨੁੱਖੀ ਅਧਿਕਾਰ ਮੰਚ ਦਾ ਪ੍ਰਧਾਨ, ਅ, ਦੋਰਾਹਾ ਬਲਾਕ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੇਖੋ ਵੀ ਮੈਂ ਬਹੁਤ ਸੰਸਥਾਂ ਦੇ ਵਿੱਚ ਗਿਆ, ਸੰਸਥਾਵਾਂ ਨੂੰ ਮਿਲਿਆ, ਪਰ ਮੈਂ ਇੱਕ ਗੱਲ ਉਰੇ ਤੁਹਾਨੂੰ ਕਹਿ ਸਕਦਾ, ਜੋ ਤੁਹਾਨੂੰ ਸਤਿਕਾਰ, ਮਾਣ, ਪਿਆਰ ਸਰਦਾਰ ਖੇੜਾ ਜੀ ਦੇ ਪ੍ਰਧਾਨ ਜੀ ਦੀ ਅਗਵਾਈ 'ਚ ਮਿਲੂਗਾ, ਤੁਹਾਨੂੰ ਕਿਤੋਂ ਨਹੀਂ ਮਿਲ ਸਕਦਾ। ਇਹਨਾਂ ਦੇ ਵਿੱਚ ਮੈਂ ਇੱਕ ਚੀਜ਼ ਜਿਹੜੀ ਨੋਟ ਕਰੀ ਆ, ਇਹ ਹੋ ਸਕਦਾ ਇਹ ਵੀ ਦਰਦ ਹੰਢਾ ਕੇ ਆਏ ਹੋਣਗੇ, ਇੰਨੀ ਅਹੁਦੇ 'ਤੇ ਪਹੁੰਚੇ ਨੇ। ਇਹ ਹਰ ਇੱਕ ਦਾ ਦਰਦ ਸਮਝਦੇ ਆ, ਹਰ ਵਰਗ ਨੂੰ, ਹਰ ਸਮਾਜ ਨੂੰ ਨਾਲ ਲੈ ਕੇ ਚੱਲਣ ਦਾ ਯਤਨ ਕਰਦੇ ਨੇ। ਹਰ ਇੱਕ ਨੂੰ ਖੁ- ਆਜ਼ਾਦੀ ਆ ਵੀ ਉਹ ਆਪਣੇ ਹਿਸਾਬ ਨਾਲ ਬੋਲ ਸਕਦਾ। ਇਹ ਇਹਨਾਂ ਦਾ ਵੱਡਾ ਜਿਹੜਾ ਮੈਂ ਪੁਆਇੰਟ ਦੇਖਿਆ, ਕਦੇ ਵੀ ਇਹਨਾਂ ਨੇ ਟੋਕਾ ਟਕਾਈ ਨਹੀਂ ਕਰੀ। ਇਹ ਕਹਿੰਦੇ ਵੀ ਤੁਸੀਂ ਆਪਣੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲੋ। ਇਹ ਸਾਡੀ ਵਿਚਾਰਾਂ ਤੁਹਾਨੂੰ ਲਾਗੂ ਕਰਨਾ ਚਾਹੁੰਦੇ ਨੇ। ਜਾਣੀ ਮੈਂ ਤਾਂ ਇਹਨਾਂ ਦਾ ਫੈਨ ਹੀ ਹਾਂ ਇੱਕ ਕਿਸਮ ਦਾ। ਮੈਨੂੰ ਹੁੰਦਾ ਵੀ ਸਹੀ ਮੈਨੂੰ ਆਗੂ ਮਿਲਿਆ ਜਿਹੜਾ ਸਾਨੂੰ ਮਤਲਬ ਸਮਾਜ ਦੀ ਸੇਵਾ ਲਈ ਜਾਂ ਅਸੀਂ ਕਿਸੇ ਵੀ ਤਰ੍ਹਾਂ ਜਾਂ ਘਰ ਦੀ ਸੇਵਾ ਲਈ ਜਾਂ ਮਾਂ ਬਾਪ ਦੀ ਸੇਵਾ ਲਈ ਪ੍ਰੇਰਿਤ ਕਰਨ ਲਈ ਸਾਨੂੰ ਵਧੀਆ ਆਗੂ ਮਿਲਿਆ। ਸਾਰਿਆਂ ਨੂੰ ਫਤਿਹ ਬੁਲਾਉਣਾ।
ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਕੀ ਦੱਸੀਏ ਜੀ, ਹੁਣ ਸਾਰਿਆਂ ਨੂੰ ਪਤਾ ਹੀ ਆ, ਐਡੀ ਵੱਡੀ ਸ਼ਖਸੀਅਤ ਹੈ, ਕੋਲ ਬੈਠੀ ਹੋਵੇ, ਦੱਸਣ ਦਾ ਕਿਤੇ ਬਣਦਾ। ਇਹਨਾਂ ਦਾ ਨਾਂ ਹੀ ਕਾਫੀ ਹੈ ਜੀ। ਕਿਤੇ ਵੀ ਦਫ਼ਤਰ, ਕਿਸੇ ਵੀ ਕੰਮ, ਕਿਤੇ ਵੀ ਕੋਈ ਚੀਜ਼ ਦਾ ਮਤਲਬ ਜਾਣਾ, ਸਿਰਫ ਇਹ ਜਾ ਕੇ ਕਹਿਣਾ ਮਨੁੱਖੀ ਅਧਿਕਾਰ ਮੰਚ ਤੋਂ ਆਏ ਆ ਜੀ, ਆਹ ਪ੍ਰੋਬਲਮ ਆ, ਬਸ ਮਿੰਟ 'ਚ ਹੀ ਡਿਟੇਲ ਨਿਕਲ ਜਾਂਦੀ ਆ, ਮਿੰਟ 'ਚ ਹੀ ਰਾਹੇ ਪੈ ਜਾਂਦੇ ਆ ਜੀ। ਗੱਲ ਕੁਛ ਨਹੀਂ ਹੋਰ ਨਹੀਂ ਕੋਈ। ਜੇ ਮੰਚ ਨਾਲ ਜਦ ਨਹੀਂ ਜੁੜੇ ਹੋਏ ਸੀਗੇ, ਅਗਲਾ ਗਾਂਧੀ ਗੇਟ ਤੋਂ ਫਲਾਨਾ ਬੰਦਾ ਆਇਆ ਜੀ, ਮਾੜਾ ਜਿਹਾ, ਉਹ ਨਹੀਂ ਮੋੜ ਦਿਓ ਜੀ, ਕੋਈ ਚੱਕਰ ਨਹੀਂ, ਕੱਲ੍ਹ ਨੂੰ ਇਹੋ ਜਿਹਾ ਸਾਹਿਬ ਹੈ ਨਹੀਂ। ਜਦ ਤੋਂ ਇਹ ਮੰਚ ਨਾਲ ਜੁੜੇ ਆ, ਮੈਂ ਇਹੋ ਜਿਹੇ ਕਈ ਕੰਮ ਦੇਖੇ ਨੇ, ਆਪਣੇ ਨਾਲ ਬੀਤੀ ਆ ਮੇਰੀ। ਮੈਂ ਸੀ ਐਮ ਸਾਹਿਬ ਨੂੰ, ਸੀ ਐਮ ਓ ਨੂੰ ਮਿਲਣਾ ਸੀ ਅਤੇ ਆਪਣੇ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਉਹ ਮੈਨੂੰ ਕਹਿੰਦਾ ਵੀ ਤੂੰ ਦਫ਼ਤਰ ਵੜਿਆ ਕਿਵੇਂ, ਤੈਨੂੰ ਕਿਹਨੇ ਵਾੜਿਆ ਅੰਦਰ? ਮੈਂ ਕਿਹਾ ਜੀ ਮੈਂ ਥੋੜ੍ਹੀ ਜਿਹੀ ਇੱਕ ਜਾਣਕਾਰੀ ਲੈਣੀ ਆ ਵੀ ਇੱਕ ਐਕਸੀਡੈਂਟ ਹੋਇਆ, ਵੀ ਮੈਂ ਦੇਖਣਾ ਵੀ ਚੌਵੀ ਘੰਟੇ ਦੀ ਉਹਦੀ ਪਰਚੀ ਦੀ ਕਿੰਨੀ ਮਤਲਬ ਆਪਣੀ ਖਰਚਾ ਆਇਆ। ਕਹਿੰਦਾ ਤੂੰ ਮੇਰੇ ਕੋਲ ਪਹਿਲਾਂ ਦੱਸ ਵੀ ਵੜਿਆ ਕਿਵੇਂ, ਜਿਹੜੇ ਡਾਕਟਰ ਨੇ ਇਲਾਜ ਕੀਤਾ ਉਹਦੇ ਕੋਲ ਜਾ। ਮੈਂ ਕਿਹਾ ਜੀ ਮੈਂ ਮਨੁੱਖੀ ਅਧਿਕਾਰ ਮੰਚ ਦਾ ਚੇਅਰਮੈਨ ਆ। ਮੈਂ ਆਪਣਾ I card ਦੱਸਿਆ, ਉਹਨਾਂ ਨੇ ਮੈਨੂੰ ਕੁਰਸੀ 'ਤੇ ਬਿਠਾਇਆ ਜੀ। ਸਰ ਦੱਸੋ ਕੀ ਗੱਲ ਆ?
ਲੈਂਗੁਏਜ ਚੇਂਜ ਹੋ ਗਈ ਜੀ, ਕਿੱਥੇ ਓਏ ਕਿੱਥੇ ਸਰ। ਮੈਂ ਕਿਹਾ ਜੀ ਆਹ ਪ੍ਰੋਬਲਮ ਆ ਵੀ ਮੈਨੂੰ ਦੱਸੋ ਜੀ ਇਹਦਾ ਕੀ ਕਰਨਾ। ਉਹ ਕਹਿੰਦੇ ਜੀ ਚੌਵੀ ਘੰਟੇ ਵਾਸਤੇ ਸਾਡੀ ਐਮਰਜੈਂਸੀ ਦਾ ਕੋਈ ਪੈਸਾ ਨਹੀਂ, ਜਿਹੜੇ ਤੁਹਾਡੀ ਮਰੀਜ਼ ਦੀ ਗੱਲ ਤੁਸੀਂ ਕਰਦੇ ਹੋ ਉਹਦੇ ਸਿਰਫ ਵੀਹ ਰੁਪਏ ਪਰਚੀ ਦੇ ਲੱਗੇ ਨੇ, ਹੋਰ ਕੋਈ ਖਰਚਾ ਨਹੀਂ। ਇੰਨੀ ਤਾਕਤ ਹੈ ਜੀ ਇਹ ਮੰਚ ਦੀ। ਹੋਰ ਇਦੋਂ ਉੱਪਰ ਜੀ ਦਾ ਕੁਛ ਨਹੀਂ ਜੀ। ਇੱਕ ਆਮ ਬੰਦੇ ਨੂੰ ਸੀਐਮ
ਤਾਕਤ ਨਹੀਂ ਜਸਵੀਰ ਸਿੰਘ, ਇਹ ਤੇਰੀ ਤਾਕਤ ਆ ਇਹ, ਜਿਹਨੇ ਹੌਸਲਾ ਕਰਕੇ ਅੰਦਰ ਜਾ ਕੇ।
ਉਹਨਾਂ ਨੇ ਜਦ ਮੈਨੂੰ ਕੁਰਸੀ ਛੱਡੀ ਆ, ਕਿੱਥੇ ਆਮ ਬੰਦਾ ਕਹਿੰਦੀ ਬਾਹਰ ਨਿਕਲ ਜਾ, ਕਿੱਥੇ ਕੁਰਸੀ ਦਾ ਬਰਾਬਰ ਦਾ ਲੈਵਲ ਹੋ ਗਿਆ ਜੀ। ਇਦੋਂ ਇਦੋਂ ਉੱਪਰ ਜੀ ਦਾ ਰੱਬ ਦਾ ਨਾਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਪ੍ਰਵਾਨ ਕਰਨੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਉਂਕਿ ਮੈਨੂੰ ਰਣਜੀਤ ਸਿੰਘ ਨੂਨਾ ਬਰਮਾਲੀਪੁਰ ਤੋਂ ਇੱਕ ਮਾਣ ਮਹਿਸੂਸ ਹੋਇਆ ਵੀ ਕਿਉਂਕਿ ਜਦੋਂ ਅਸੀਂ ਗਰੀਬ ਦੀ ਗੱਲ ਕਰਦੇ ਨਾ, ਅਸੀਂ ਹੰਢਾਈ ਆ ਜ਼ਿੰਦਗੀ, ਸਾਡੇ ਮਾਂ ਪਿਓ ਵੀ ਹੰਢਾਈ ਆ। ਇੱਕ ਜਦੋਂ ਗਰੀਬ ਦਾ ਧੱਕਾ ਹੁੰਦਾ ਨਾ, ਇਹ ਵੱਡੇ ਲੋਕ ਸਾਨੂੰ ਵਰਤ ਕੇ ਹੀ ਚਲੇ ਜਾਂਦੇ ਨੇ, ਸਾਡੀ ਕੋਈ ਪੁੱਛ ਪੁੱਛ ਪੜਤਾਲ ਨਹੀਂ ਕਰਦਾ ਹੈਗਾ। ਇਸੇ ਕਰਕੇ ਮੈਂ ਘਰੋਂ ਨਿਕਲਿਆ ਅਤੇ ਭਾਈ ਸਾਹਿਬ ਨਾਲ ਵੀ ਮੇਰਾ ਕੰਟੈਕਟ ਹੋਇਆ। ਚਲੋ ਇਹਦਾ ਮੈਂ ਇਹਨਾਂ ਨੂੰ ਦੇਖਦਾ ਹੀ ਰਹਿੰਦਾ ਸੀ ਅਤੇ ਜਿਉਂ ਜਿਉਂ ਸਿੱਖਣ ਨੂੰ ਮਿਲਿਆ, ਚੰਗੇ ਰਾਹ ਵੱਲ ਨੂੰ ਜਾ ਰਹੇ ਹਾਂ। ਜੇ ਹੁਣ ਸਾਡੀ ਨਹੀਂ ਪਹਿਚਾਣ ਉਹ ਕਰ ਰਹੇ ਜਿਨ੍ਹਾਂ ਨੇ ਅਸੀਂ ਜਿਤਾਇਆ ਵੋਟਾਂ ਪਾ ਕੇ, ਉਹਨਾਂ ਨੇ ਸਾਨੂੰ ਪਛਾੜਤਾ ਜੀ ਜਮਾਂ ਹੀ। ਪਰ ਸਾਡੀ ਜਿਹੜੀ ਪਹਿਚਾਣ ਸੀਗੀ ਉਹ ਤੇਤੀ ਪਰਸੈਂਟ ਸਾਡਾ ਰਾਖਵਾਂ ਜਿਹੜਾ ਬਣਦਾ ਸੀਗਾ, ਉਹਦੇ ਵਿੱਚ ਸਾਨੂੰ ਇੱਕ ਪਰਸੈਂਟ ਹੀ ਦੇਣ 'ਤੇ ਸਾਨੂੰ ਬੜਾ ਮਾਣ ਹੋਣਾ ਸੀਗਾ, ਕਿਉਂਕਿ ਅਸੀਂ ਸਾਰਾ ਕੁਝ ਝੋਲੀ ਉਹਨਾਂ ਦੇ ਪਾਤੀਆਂ ਆਪਣੀਆਂ ਜਿਹੜੀਆਂ ਵੋਟਾਂ ਸੀਗੀਆਂ। ਸਾਡੇ ਕੋਲ ਇੱਕ ਉਂਗਲੀ ਦਾ ਅਧਿਕਾਰ ਸੀਗਾ ਜਿਹੜਾ ਆਪਾਂ ਨੇ ਬਾਬਾ ਡਾਕਟਰ ਅੰਬੇਦਕਰ ਜੀ ਨੇ ਸਾਨੂੰ ਦਿੱਤਾ ਸੀਗਾ, ਪਰ ਉਹ ਸਾਡਾ ਵਰਤ ਕੇ ਉਹ ਘਰ ਭਰ ਕੇ ਬਹਿ ਗਏ, ਪਰ ਸਾਡੇ ਪੱਲੇ ਕੁਛ ਵੀ ਨਹੀਂ ਰਿਹਾ ਹੈਗਾ, ਧੱਕੇ, ਬੇਰੁਜ਼ਗਾਰੀ। ਅਤੇ ਮੈਂ ਅੱਜ ਫਿਰ ਵੀ ਇਹ ਗੱਲ ਯਾਦ ਕਰਾਉਣਾ ਡਾਕਟਰ ਸਾਹਿਬ ਨੂੰ ਵੀ ਜਿਹੜਾ ਸਾਡਾ ਇਹ ਮਕਸਦ ਸੀਗਾ, ਮੈਂ ਸਿਰਫ ਇੱਕ ਮਜ਼ਦੂਰ ਦਾ ਹੀ ਉੱਪਰ ਲੈ ਕੇ ਜਾਣਾ, ਮੈਂ ਹੋਰ ਦੀ ਗੱਲ ਨਹੀਂ ਕਰਦਾ, ਕਿਉਂਕਿ ਸਾਡਾ ਬਹੁਤ ਹੀ ਪਿੱਛੇ ਰਹਿ ਗਿਆ ਜੀ, ਜਿਨ੍ਹਾਂ ਦੀ ਬਾਂਹ ਨਹੀਂ ਕੋਈ ਫੜ ਰਿਹਾ ਹੈਗਾ ਜੀ। ਅਤੇ ਪੱਤਰਕਾਰ ਸਾਹਿਬ, ਮੇਰੀ ਕਈ ਵਾਰੀ ਇਹਨਾਂ ਨੂੰ ਮੇਰੀ ਹੁੰਦੀ ਰਹਿੰਦੀ ਹੈ ਗੱਲਬਾਤ, ਮੈਂ ਧਿਆਨ 'ਚ ਵੀ ਦਵਾਉਂਦਾ ਰਹਿੰਦਾ, ਮੇਰੀ ਬਹੁਤ ਹੈਲਪ ਕਰਦੇ ਨੇ ਜੀ। ਇਹ ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਜਿਹੜਾ ਬੰਦਾ ਬਰਾਬਰ ਖੜ੍ਹ ਜਾਂਦਾ ਨਾ, ਥੋੜ੍ਹਾ ਜਿਹਾ ਬੋਲਣ ਦਾ ਮੌਕਾ ਜ਼ਿਆਦਾ ਮਿਲ ਜਾਂਦਾ ਜੀ ਇਹ। ਅਤੇ ਮੈਂ ਤਾਂ ਸ਼ੁਰੂ ਤੋਂ ਹੀ ਤਕਰੀਬਨ ਮੈਂ ਕਲਮ ਜਿਹੜੀ ਚੱਕੀ ਹੈ ਆਪਣੀ, ਅਤੇ ਮੇਰਾ ਸੱਤ ਸੱਸ ਦਾ ਸਾਥ ਦਿੰਦੀ ਹੈ ਇਹ, ਅਤੇ ਕਰਦੇ ਰਹਾਂਗੇ, ਉੱਪਰ ਵੀ ਇਹੀ ਗੱਲ ਕਰਾਂਗੇ ਜਦੋਂ ਮੌਕਾ ਹੋਰ ਮਿਲ ਰਿਹਾ, ਅਤੇ ਜਿਹੜਾ ਗਰੀਬ ਦੱਬਿਆ ਗਿਆ ਉਹਨੂੰ ਉੱਪਰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ ਹਰ ਟਾਈਮ। ਅਤੇ ਸਭ ਤੋਂ ਬੜੀ ਮੇਰੀ ਇਹੀ ਕਾਮਯਾਬੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਠ ਤੋਂ ਅਟੈਚ ਹਾਂ, ਉਦੋਂ ਐਜ਼ ਏ ਮੈਂਬਰ ਮੈਨੂੰ ਨਿਯੁਕਤ ਕੀਤਾ ਗਿਆ ਸੀ। ਅੱਜ ਪਰਮਾਤਮਾ ਦੀ ਕਿਰਪਾ ਨਾਲ ਮੈਂ ਬਲਾਕ ਦੋਰਾਹੇ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਅਤੇ ਬਹੁਤ ਖੇੜਾ ਸਾਹਿਬ ਨੇ ਮਾਣ ਸਤਿਕਾਰ ਦਿੱਤਾ। ਪਹਿਲਾਂ ਮੈਂ ਵੀ ਹਰੇਕ ਕੰਮ ਗੱਲ 'ਤੇ ਖੇੜਾ ਸਾਹਿਬ ਨੂੰ ਫੋਨ ਕਰਨਾ, ਇੱਥੇ ਕੰਮ ਕਰਾਓ ਜੀ, ਇੱਥੇ ਕੰਮ ਕਰਾਓ। ਫਿਰ ਖੇੜਾ ਸਾਹਿਬ ਨੇ ਮੈਨੂੰ ਦੱਸਿਆ ਵੀ ਤੁਸੀਂ ਆਪਣੀ ਜ਼ਰੂਰਤ ਰੱਖੋ, ਤੁਸੀਂ ਜਾ ਕੇ ਕਹੋ ਮੈਂ ਹਿਊਮਨ ਰਾਈਟਸ ਮੰਚ ਦਾ ਪ੍ਰਧਾਨ ਆਇਆ, ਤੈਨੂੰ ਮਿਲਣਾ ਚਾਹੁੰਦਾ। ਹੁਣ ਜਾਈਦਾ ਐਸ ਡੀ ਐਮ ਦਫ਼ਤਰ ਜਾਈਦਾ, ਤਹਿਸੀਲਦਾਰ ਜਾਈਦਾ, ਜਾ ਕੇ ਸਲਿੱਪ ਦੇਈਦੀ ਆ, ਸਿੱਧਾ ਅੰਦਰ ਜਾਈਦਾ, ਗੱਲਬਾਤ ਕਰੀਦੀ ਆ, ਬਹੁਤ ਮਾਣ ਸਤਿਕਾਰ ਮਿਲਦਾ, ਪੂਰੇ ਕੰਮ ਕਰਾਈਦੇ ਆ ਡਟ ਕੇ। ਧੰਨਵਾਦ।
ਹੁੰਦੇ ਅੱਜ ਕੱਲ੍ਹ।
ਮੈਂ ਬਲੋਕ ਦੋਰਾਹਾ ਦਾ ਪ੍ਰਧਾਨ ਹਿਊਮਨ ਰਾਈਟ ਮੰਚ ਤੋਂ। ਮੈਂ ਤਾਂ ਇਹੀ ਇੱਕ ਸ਼ੋਰਟ ਗੱਲ ਇਹੀ ਕਹਾਂਗਾ ਕਿ ਡਾਕਟਰ ਸਾਹਿਬ ਦੀ ਸੋਚ 'ਤੇ ਪਹਿਰਾ ਦਿਆਂਗੇ ਅਸੀਂ ਠੋਕ ਕੇ।
ਬਹੁਤ ਬਹੁਤ।
ਅਤੇ ਜੋ ਇਹਨਾਂ ਦੀ ਸੋਚ ਆ, ਉਹਨਾਂ ਨੂੰ ਮੈਂ ਸ਼ੁਰੂ ਤੋਂ ਹੀ ਸਲਾਮ ਆ, ਅੱਜ ਵੀ ਸਲਾਮ ਆ ਜੀ। ਮੈਂ ਜਿਵੇਂ ਸੋਨੀ ਮੇਰਾ ਫਰੈਂਡ ਆ ਜੀ, ਇਹ ਦੋ ਹਜ਼ਾਰ ਅੱਠ ਤੋਂ ਜੁੜਿਆ ਅਤੇ ਨਾਲ ਹੀ ਮੇਰਾ ਖਿਆਲ ਪੰਜ ਛੇ ਮਹੀਨੇ ਬਾਅਦ ਮੈਂ ਜੁੜ ਗਿਆ ਜੀ। ਜਿਵੇਂ ਇਹ ਕਹਿ ਰਿਹਾ ਜੀ, ਸੇਮ ਸਟੋਰੀ ਮੇਰੇ ਨਾਲ ਵੀ ਆ ਕਿ ਆਪਾਂ ਕਿਤੇ ਵੀ ਸਰਕਾਰੀ ਦਰਬਾਰੇ ਜਾਂਦੇ ਹਾਂ, ਹਾਂਜੀ, ਅਤੇ ਆਪਾਂ ਨੂੰ ਉੱਥੇ ਕਾਰਡ ਦਿਖਾਉਣ ਦੀ ਲੋੜ ਪੈਂਦੀ ਆ, ਬਸ I D ਜੋ ਡਾਕਟਰ ਸਾਹਿਬ ਨੇ ਸਾਨੂੰ ਪ੍ਰਵਾਨ ਕੀਤੀ ਹੋਈ ਆ, ਅਤੇ ਸਾਡੇ ਕੰਮ ਹੋ ਜਾਂਦੇ ਆ ਜੀ। ਅਤੇ ਬਾਕੀ ਪਰਮਾਤਮਾ ਤੋਂ ਇਹੀ ਦੁਆ ਕਰਦੇ ਹਾਂ ਜੀ, ਇਹ ਵੀ ਚੰਗੇ ਕੰਮ ਕਰਦੇ ਨੇ, ਅਸੀਂ ਵੀ ਚੰਗੇ ਕੰਮ ਕਰਦੇ ਰਹੀਏ, ਸਾਡੇ ਤੋਂ ਕੋਈ ਅਨਿਆਏ ਨਾ ਹੋਵੇ, ਔਰ ਜਿੱਥੇ ਅਨਿਆਏ ਹੁੰਦਾ ਉੱਥੇ ਅਸੀਂ ਡਟ ਕੇ ਖੜਾਂਗੇ ਜੀ। ਚਾਹੇ ਡਾਕਟਰ ਸਾਹਿਬ ਸਾਨੂੰ ਅੱਧੀ ਰਾਤ ਆਵਾਜ਼ ਮਾਰਨ, ਅਸੀਂ ਇਹਨਾਂ ਨਾਲ ਹਾਂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਆਪ ਸਭ ਨੂੰ ਨਿੱਘੀ ਜੀ ਆਇਆਂ ਨੂੰ, welcome, ਨਮਸਕਾਰ, ਆਦਾਬ ਔਰ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਦੇ। ਮਨੁੱਖੀ ਅਧਿਕਾਰ ਮੰਚ ਪੰਜਾਬ ਭਾਰਤ ਦੀ ਸਥਾਪਨਾ ਜਿਹੜੀ ਦੋ ਫਰਵਰੀ ਦੋ ਹਜ਼ਾਰ ਦੇ ਵਿੱਚ ਸੀ, ਤੇ ਇਹ ਕਿਉਂ ਹੋਈ ਸੀ? ਕਿਉਂਕਿ ਡਾਕਟਰ ਜਸਵੰਤ ਸਿੰਘ ਜੀ ਖੇੜਾ ਹੋਣਾਂ ਦੇ ਮਨ ਦੇ ਵਿੱਚ ਇੱਕ ਬਲਬਲਾ ਸੀ ਕਿ ਅੱਜ ਉਹ ਪਾਵਨ ਧਰਤੀ ਜਿਸ ਨੂੰ ਪੰਜਾਂ ਦਰਿਆਵਾਂ ਦੀ ਉਹ ਪਾਵਨ ਧਰਤੀ ਕਿਹਾ ਜਾਂਦਾ, ਗੁਰੂਆਂ, ਪੀਰਾਂ, ਪੈਗੰਬਰਾਂ, ਸੰਤਾਂ, ਭਗਤਾਂ, ਮਹਾਂਪੁਰਸ਼ਾਂ, ਅਵਤਾਰਾਂ ਦੀ ਧਰਤੀ ਕਿਹਾ ਜਾਂਦਾ ਹੈ, ਉੱਥੇ ਇਨਸਾਨ ਇਨਸਾਨੀਅਤ ਦਾ ਦੁਸ਼ਮਣ ਬਣ ਗਿਆ ਹੈ। ਉੱਥੇ ਜ਼ਬਰ ਹੋ ਰਿਹਾ, ਤਸ਼ੱਦਦ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ, ਬੇਇਨਸਾਫੀ ਹੋ ਰਹੀ ਹੈ, ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਦਾ ਬੋਲਬਾਲਾ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਆ। ਜਿਉਂ-ਜਿਉਂ ਮਨੁੱਖੀ ਅਧਿਕਾਰ ਸਟੈਪ ਬਾਈ ਸਟੈਪ ਅੱਗੇ ਵਧਦਾ ਗਿਆ, ਤਿਉਂ ਤਿਉਂ ਹੀ ਇਹਦੀ ਸ਼ੋਭਾ ਨੂੰ ਚਾਰ ਚੰਦ ਲੱਗਦੇ ਰਹੇ। ਔਰ ਬੜਾ ਇਹ ਮਾਣ ਹੈ, ਇਹ ਬੜਾ ਫਖਰ ਹੈ ਕਿ ਅੱਜ ਮਨੁੱਖੀ ਅਧਿਕਾਰ ਮੰਚ ਪੰਜਾਬ ਭਾਰਤ, ਜਿਹੜਾ ਕਿ ਚੌਵੀ ਰਾਜਾਂ ਔਰ ਅੱਠ ਦੇਸ਼ਾਂ ਦੇ ਵਿੱਚ ਆਪਣੀਆਂ ਨਿਰਸਵਾਰਥ ਸੇਵਾਵਾਂ ਨਿਭਾ ਰਿਹਾ, ਜੋ ਸਾਡੇ ਲਈ ਬੜੇ ਫਖਰ ਤੇ ਮਾਣ ਵਾਲੀ ਗੱਲ ਹੈ। ਇਹਦਾ ਮੁੱਖ ਸਿਹਰਾ ਡਾਕਟਰ ਜਸਵੰਤ ਸਿੰਘ ਜੀ ਖੇੜਾ ਹੋਰਾਂ ਨੂੰ ਜਾਂਦਾ ਹੈ। ਸੋ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੀਏ ਡਾਕਟਰ ਜਸਵੰਤ ਸਿੰਘ ਖੇੜਾ ਹੋਰਾਂ ਦਾ, ਜਿਨ੍ਹਾਂ ਨੇ ਆਪਣੇ ਨੰਗੇ ਪਿੰਡੇ ਤੇ ਸੰਤਾਪ ਹੰਢਾਇਆ, ਜਿਨ੍ਹਾਂ ਨੂੰ ਪਤਾ ਕਿ ਗਰੀਬ ਦੀ ਜ਼ਿੰਦਗੀ ਕੀ ਹੁੰਦੀ ਹੈ, ਮਜ਼ਦੂਰ ਦੀ ਜ਼ਿੰਦਗੀ ਕੀ ਹੁੰਦੀ ਹੈ।
ਗਰੀਬਾਂ ਦੀਆਂ, ਮੱਧ ਵਰਗ ਦੇ ਲੋਕਾਂ ਦੀਆਂ ਵੋਟਾਂ ਲੈ ਕੇ ਸਰਕਾਰਾਂ ਬਣਦੀਆਂ ਨੇ, ਪਰ ਜਦੋਂ ਇਹ ਮੰਤਰੀ ਸੰਤਰੀ ਆਪਣੇ ਦਰਜਾ ਬਦਰਜਾ ਅਹੁਦਿਆਂ ਤੇ ਬਿਰਾਜਮਾਨ ਹੋ ਜਾਂਦੇ ਨੇ, ਉਸ ਵੇਲੇ ਉਹਨਾਂ ਦੇ ਹਾਲਾਤ ਉਹੀ ਤਰਸ ਦਾ ਤਰਸਯੋਗ ਹੋ ਜਾਂਦੀ ਹੈ। ਤੇ ਮੈਂ ਇਹ ਗੱਲ ਇਹ ਬੜੇ ਫਖਰ ਤੇ ਮਾਣ ਨਾਲ ਕਹਿ ਸਕਦਾ ਕਿ ਜਦੋਂ ਕੋਈ ਵੀ ਮੈਂਬਰ ਆਪਣਾ ਕਾਰਡ ਕਿਸੇ ਉੱਚ ਅਧਿਕਾਰੀ ਦੇ ਕੋਲ ਜਾ ਕੇ ਉਹ ਜ਼ਿਕਰ ਕਰਦਾ ਕਿ ਮੈਂ ਮਨੁੱਖੀ ਅਧਿਕਾਰ ਮੰਚ ਦਾ ਮੈਂਬਰ ਹਾਂ, ਤਾਂ ਉਹਨੂੰ ਬੜਾ ਹੀ ਮਾਣ ਤੇ ਸਨਮਾਨ ਮਿਲਦਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਜੁਝਾਰੂ ਕਾਰਕੁਨੋ, ਮੇਰੇ ਤੋਂ ਪਹਿਲਾਂ ਬਹੁਤ ਹੀ ਸੂਝ-ਬੂਝ ਨਾਲ ਤੁਹਾਨੂੰ ਜਾਗਰੂਕ ਕਰਨ ਦਾ ਉਪਰਾਲਾ ਕੀਤਾ। ਜਿਨ੍ਹਾਂ ਬੁਲਾਰਿਆਂ ਨੇ ਬੋਲਿਆ, ਉਹਨਾਂ ਦਾ ਸਟੇਜ ਵੱਲੋਂ ਧੰਨਵਾਦ। ਮੇਰੇ ਤੋਂ ਪਹਿਲਾਂ ਜੋਗਿੰਦਰ ਸਿੰਘ ਨੇ ਤੁਹਾਨੂੰ ਇਹਦੀ ਬਣਤਰ ਦੀ ਗੱਲ ਕੀਤੀ ਕਿ ਦੋ ਹਜ਼ਾਰ ਦੋ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਇਹ ਮੰਚ ਸ਼ੁਰੂ ਹੋ ਕੇ ਕਿਵੇਂ ਕਿਵੇਂ ਅੱਗੇ ਤੁਰਿਆ। ਇਹ ਬਹੁਤ ਲੰਬੀ ਸਟੋਰੀ ਆ। ਜੇ ਆਪਾਂ ਉਹ ਤੇਈ ਸਾਲਾਂ ਦਾ ਜੇ ਆਪਾਂ ਕਹੀਏ ਵੀ ਇੱਕ ਦੋ ਘੰਟਿਆਂ ਦੇ ਵਿੱਚ ਵਰਣਨ ਕਰੀਏ ਤਾਂ ਨਹੀਂ ਹੋ ਸਕਦਾ। ਅੱਜ ਮਨੁੱਖੀ ਅਧਿਕਾਰ ਮੰਚ ਚੌਵੀਵੇਂ ਸਾਲ 'ਚ ਚੱਲ ਰਿਹਾ। ਇਹਨੂੰ ਚਲਾਉਣ ਦੇ ਵਿੱਚ ਸਾਰੇ ਬੁਲਾਰੇ ਕਹਿੰਦੇ ਨੇ, ਇਹਨਾਂ ਨੇ ਵੀ ਦੋ ਤਿੰਨ ਵਾਰੀ ਕਹਿ ਲਿਆ ਵੀ ਡਾਕਟਰ ਖੇੜਾ ਦਾ ਹੱਥ ਆ ਨਹੀਂ ਹੈਗਾ। ਇਹ ਹੱਥ ਤੁਹਾਡਾ ਹੈ, ਮੇਰਾ ਨਹੀਂ ਹੈਗਾ। ਕਿਉਂਕਿ ਜਦੋਂ ਮੰਚ ਨੂੰ ਬਣਾਇਆ, ਜਦੋਂ ਇਹ ਫਾਈਲਾਂ ਦੇ ਵਿੱਚ ਸੀ, ਇੱਦਾਂ ਕਾਗਜ਼ਾਂ ਦੇ ਵਿੱਚ ਸੀ, ਤਾਂ ਉਦੋਂ ਮਨੁੱਖੀ ਅਧਿਕਾਰ ਮੰਚ ਬਣਾ ਰਹੇ ਆ। ਫਾਈਲਾਂ ਅੰਦਰ ਗਈਆਂ, ਇਹਦੀ ਰਜਿਸਟ੍ਰੇਸ਼ਨ ਹੋ ਗਈ। ਰਜਿਸਟ੍ਰੇਸ਼ਨ ਜਦੋਂ ਹੋਈ, ਉਸ ਤੋਂ ਬਾਅਦ ਅਸੀਂ ਮੰਚ ਦੇ ਬਣ ਗਏ। ਫਿਰ ਮੰਚ ਸਾਡਾ ਹੋ ਗਿਆ, ਅਸੀਂ ਮੰਚ ਦੇ ਬਣ ਗਏ। ਫਿਰ ਅਸੀਂ ਜਦੋਂ ਵੀ ਕੋਈ ਗੱਲ ਕਰਦੇ ਸੀ ਤਾਂ ਆਵਾਜ਼ ਕੀ ਜਾਂਦੀ ਸੀ ਕਿ ਅਸੀਂ ਮਨੁੱਖੀ ਅਧਿਕਾਰ ਮੰਚ ਦੇ ਨੁਮਾਇੰਦੇ ਹਾਂ, ਅਸੀਂ ਉਹਦੇ ਅਹੁਦੇਦਾਰ ਹਾਂ। ਇਹ ਮੰਚ ਤੁਹਾਡਾ ਸਾਰਿਆਂ ਦਾ ਹੈ, ਮੇਰਾ ਨਹੀਂ ਹੈ। ਮੈਨੂੰ ਖੁਸ਼ੀ ਹੁੰਦੀ ਆ ਜਦੋਂ ਮੇਰਾ ਨਾਂ ਲੈਂਦੇ ਨੇ, ਖੁਸ਼ੀ ਹੁੰਦੀ ਆ। ਪਰ ਜੇ ਉਹਦਾ ਪਿਛਲਾ ਪਾਸਾ ਦੇਖਦੇ ਆ, ਉਹ ਉਹਦੇ 'ਚ ਮੇਰੀ ਕੋਈ ਕੁਰਬਾਨੀ ਨਹੀਂ, ਉਹ ਕੁਰਬਾਨੀ ਤੁਹਾਡੀ ਆ। ਅੱਜ ਦੀ ਵੀ ਹੁਣ ਜੇ ਆਪਾਂ ਕਰੀਏ ਤਾਂ ਸੋਹਣ ਸਿੰਘ ਕੱਦੋਂ ਨੇ ਇਹ ਮੀਟਿੰਗ ਦਾ ਕੀਤਾ ਵੀ ਆਪਾਂ ਮੀਟਿੰਗ ਰੱਖਣੀ ਆ। ਮੈਂ ਤਰਸੇਮ ਨੂੰ ਕਿਹਾ, ਤਰਸੇਮ ਤੋਂ ਬਾਅਦ ਪ੍ਰਧਾਨ ਜੀ ਨਾਲ ਗੱਲ ਹੋਈ ਵੀ ਆਜ਼ਾਦ ਜੀ ਮੀਟਿੰਗ ਰੱਖਣੀ ਆ, ਮੀਟਿੰਗ ਦੇ ਲਈ ਆਪਣੇ ਬੰਦਿਆਂ ਨੂੰ ਕਹੋ। ਇਹ ਮੀਟਿੰਗ ਹੋ ਗਈ। ਮੀਟਿੰਗ ਦੇ ਵਿੱਚ ਇੱਕ ਜ਼ਰੂਰੀ ਹੁੰਦਾ ਕਿ ਹਰ ਵਿਅਕਤੀ ਆਪਣੇ ਮਨ ਦੀ ਗੱਲ ਜ਼ਰੂਰ ਬੋਲਿਆ ਕਰੋ।
ਮੈਂ doctor Jaswant Singh Khera, National President, Human Rights ਮੰਚ, ਅੱਜ ਡਿਸਟ੍ਰਿਕਟ ਲੁਧਿਆਣਾ, ਬਲਾਕ ਦੋਰਾਹਾ ਦੇ ਸਰਕਲ ਪੈਲ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਰਣਜੀਤ ਸਿੰਘ, ਉਹਨਾਂ ਨੂੰ ਅੱਜ ਸਰਕਲ ਪੈਲ ਦਾ ਚੇਅਰਮੈਨ ਨਿਯੁਕਤ ਕਰਕੇ ਖੁਸ਼ੀ ਲਈ ਤੇ ਸਾਡੇ ਅਜਮੇਰ ਸਿੰਘ ਜੀ, ਜਿਨ੍ਹਾਂ ਨੂੰ ਜਨਰਲ ਸਕੱਤਰ ਬਲਾਕ ਦੋਰਾਹਾ ਲਗਾ ਕੇ ਅੱਜ ਸ਼ਨਾਖਤੀ ਕਾਰਡ ਤੇ ਨਿਯੁਕਤੀ ਪੱਤਰ ਦਿੱਤਾ ਗਿਆ। ਇਹਨਾਂ ਦੇ ਨਾਲ ਕੁਝ ਸਾਡੇ ਪਿੱਛੇ ਤੋਂ ਮਨੁੱਖੀ ਅਧਿਕਾਰ ਮੰਚ ਦੇ ਵਿੱਚ ਕੰਮ ਕਰਦੇ ਆ ਰਹੇ ਅਹੁਦੇਦਾਰ ਨੇ, ਜਿਨ੍ਹਾਂ ਨੂੰ ਅੱਜ ਦੁਬਾਰਾ ਫਿਰ ਉਸੇ ਹੀ ਅਹੁਦੇ ਤੇ ਨਿਯੁਕਤ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਜਸਵੀਰ ਸਿੰਘ, ਜਿਨ੍ਹਾਂ ਨੂੰ Chairman Anti Crime Cell Block Doraha, Sohan Singh ji Kaddon, Vice President Block Doraha, Saranjit Singh, Vice President District Ludhiana, Joginder Singh Azad, President Circle Pal, Doctor Anwar Khan ji, President Circle Rara Sahib ਤੇ ਬਲਵਿੰਦਰ ਸਿੰਘ ਹੈਪੀ ਜੀ, ਪ੍ਰਧਾਨ ਬਲਾਕ ਦੋਰਾਹਾ ਲਗਾ ਕੇ ਇਹਨਾਂ ਨੂੰ ਅੱਜ ਸ਼ਨਾਖਤੀ ਕਾਰਡ ਤੇ ਨਿਯੁਕਤੀ ਪੱਤਰ ਦਿੱਤੇ ਗਏ। ਮੈਂ ਮਨੁੱਖੀ ਅਧਿਕਾਰ ਮੰਚ ਵੱਲੋਂ ਕਹਿਣਾ ਚਾਹਾਂਗਾ ਕਿ ਮੇਰੇ ਦੇਸ਼ ਵਾਸੀਓ, ਅੱਜ ਅਸੀਂ ਜ਼ਿਆਦਾਤਰ ਜਿਹੜੇ ਦੁੱਖ ਝੱਲਦੇ ਜਾ ਰਹੇ ਹਾਂ, ਉਹਦਾ ਮੁੱਖ ਕਾਰਨ ਆ ਕਿ ਅਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਨਹੀਂ। ਜਦੋਂ ਅਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਵਾਂਗੇ, ਫਿਰ ਸਾਨੂੰ ਇਹ ਦੁੱਖ ਨੇ ਜਿਹੜੇ ਨਹੀਂ ਝੱਲਣੇ ਪੈਣਗੇ। ਬਹੁਤ ਸਾਰੇ ਹੱਕ ਨੇ ਸਾਨੂੰ ਜਿਹੜੇ ਸੰਵਿਧਾਨ ਦੇ ਰਾਹੀਂ ਮਿਲੇ ਹੋਏ ਨੇ, ਪਰ ਉਹ ਹੱਕ ਸਾਨੂੰ ਸੌਖਿਆਂ ਕੀਤਿਆਂ ਨਹੀਂ ਮਿਲ ਰਹੇ। ਉੱਥੇ ਵੀ ਗੱਲ ਇਹੀ ਆਉਂਦੀ ਆ ਕਿ ਅਸੀਂ ਆਪਣੇ ਹੱਕਾਂ ਤੋਂ ਦੂਰ ਭੱਜੇ ਹੋਏ ਆ ਜਾਂ ਹੱਕਾਂ ਤੋਂ ਅਣਜਾਣ ਆ।
ਅੱਜ ਲੋੜ ਆ ਸਾਨੂੰ ਸਾਡੇ ਸਮਾਜ ਨੂੰ ਜਾਗਰੂਕ ਕਰਨ ਦੀ, ਜਿੱਥੇ ਲਤਾੜਿਆ ਹੋਇਆ ਸਮਾਜ ਜਾਂ ਉਹ ਬੱਚੇ ਜਿਹੜੇ ਬੱਚੇ ਫੀਸਾਂ ਨਹੀਂ ਭਰ ਰਹੇ, ਉਹਦੇ ਵਿੱਚ ਸਾਨੂੰ ਆਰਟੀਆਈ ਦੇ ਰਾਹੀਂ ਬਹੁਤ ਹੱਕ ਮਿਲੇ ਹੋਏ ਨੇ, ਲੇਕਿਨ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਮਨੁੱਖੀ ਅਧਿਕਾਰ ਮੰਚ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾਂ ਕਸਬਿਆਂ ਵਿੱਚ ਜਿਹੜੇ ਸਕੂਲ ਉਹਨਾਂ ਵਿਦਿਆਰਥੀਆਂ ਨਾਲ ਬੇਨਿਯਮੀਆਂ ਕਰਦੇ ਨੇ, ਉਹਨਾਂ ਤੇ ਇਹ ਆਪਣਾ ਕਰਜ਼ਾ ਕੱਸਣ ਜਾ ਰਿਹਾ ਹੈ। ਮੈਂ ਜਲਦੀ ਹੀ ਉਹਨਾਂ ਪ੍ਰਿੰਸੀਪਲਾਂ ਨੂੰ, ਸਕੂਲ ਮੁਖੀਆਂ ਨੂੰ ਮਿਲ ਕੇ ਵਿੱਦਿਆ ਦੇ ਅਧਿਕਾਰ ਦਾ ਜੋ ਅਸਲ ਦੇ ਵਿੱਚ ਉਹ ਸਾਨੂੰ ਅਮੈਂਡਮੈਂਟਾਂ ਹੋ ਕੇ ਹੱਕ ਮਿਲੇ ਨੇ, ਉਹਨਾਂ ਨੂੰ ਲਾਗੂ ਕਰਵਾਉਣ ਦੀ ਗੱਲ ਕਰਾਂਗੇ। ਮਨੁੱਖੀ ਅਧਿਕਾਰ ਮੰਚ ਹਰ ਬਲਾਕ, ਹਰ ਜ਼ਿਲ੍ਹੇ ਦੇ ਅੰਦਰ ਆਪਣੀਆਂ ਵੱਡੀਆਂ ਟੀਮਾਂ ਦੇ ਨਾਲ ਵਰਕ ਕਰਦਾ ਹੈ। ਜਦੋਂ ਸਾਡੇ ਕੋਲ ਕੋਈ ਐਪਲੀਕੇਸ਼ਨ, ਐਫੀਡੇਵਿਟ ਆਉਂਦਾ ਹੈ, ਅਸੀਂ ਉਸ ਨੂੰ ਲੈ ਕੇ ਸੰਬੰਧਿਤ ਜਿਹੜਾ ਅਧਿਕਾਰੀ ਆ ਉਸ ਦੇ ਨਾਲ ਤਾਲਮੇਲ ਕਰਕੇ ਉਹਦਾ ਹੱਲ ਕਰਵਾਉਂਦੇ ਆ। ਅਗਰ ਕਿਸੇ ਵੀ ਮੇਰੇ ਭੈਣ ਭਰਾ ਬਜ਼ੁਰਗ ਨੂੰ ਉਹਦਾ ਹੱਕ ਨਹੀਂ ਮਿਲਦਾ ਤਾਂ ਉਹ ਮਨੁੱਖੀ ਅਧਿਕਾਰ ਮੰਚ ਦੇ ਨਾਲ ਰਾਬਤਾ ਕਾਇਮ ਕਰ ਸਕਦਾ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਹਿਊਮਨ ਰਾਈਟਸ ਤੋਂ ਆਪਾਂ ਨੂੰ ਹਲਕਾ ਪੈਲ ਤੋਂ ਚੇਅਰਮੈਨ ਲਗਾਇਆ ਗਿਆ ਵਾ। ਮੈਂ ਮਨੁੱਖੀ ਮੰਚ ਸੰਸਥਾ ਵੱਲੋਂ ਜੋ ਇਹ ਵੱਡੀ ਜ਼ਿੰਮੇਵਾਰੀ ਸਾਂਭੀ ਗਈ ਆ, ਇਹਨੂੰ ਤਨ ਮਨ ਆਪਣੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਔਰ ਜਿਹੜੇ ਦੱਬੇ ਕੁਚਲੇ ਲੋਕ ਨੇ, ਸਾਡੇ ਗਰੀਬ ਜਨਤਾ ਜਿਨ੍ਹਾਂ ਨੂੰ ਹਮੇਸ਼ਾ ਦੱਬਿਆ ਗਿਆ ਹੈ, ਆਪਾਂ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਾਂਗੇ। ਔਰ ਸਾਡੇ ਸਪੋਰਟਰ ਜੋਗਿੰਦਰ ਆਜ਼ਾਦ ਜੀ, ਸਾਡੇ ਪ੍ਰਧਾਨ ਜੀ ਨੇ ਇਹ ਪੈਲ ਤੋਂ, ਜਿਨ੍ਹਾਂ ਨੇ ਮੈਨੂੰ ਬਹੁਤ ਹੀ ਮਾਣ ਦਵਾਇਆ ਹੈ, ਮੈਂ ਬਹੁਤ ਧੰਨਵਾਦ ਕਰਦਾ ਡਾਕਟਰ ਖੇੜਾ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਚੇਅਰਮੈਨ ਦਾ ਅਹੁਦਾ ਦੇ ਕੇ ਸਨਮਾਨ ਕਰਕੇ ਮੈਨੂੰ ਆਪਣੇ ਹੱਕ ਦੀ ਗੱਲ ਕਰਨ ਦਾ ਅਧਿਕਾਰ ਔਰ ਮੂਹਰੇ ਆਉਣ ਦਾ ਮੌਕਾ ਦਿੱਤਾ ਹੈ। ਮੈਂ ਨੌਜਵਾਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਚੰਗੇ ਰਾਹ ਵੱਲ ਜਾਊਗਾ ਉਹ ਆਪਣਾ ਨਾਮ ਕਮਾਊਗਾ। ਜੇ ਆਪਾਂ ਚੰਗੇ ਕੰਮ ਕਰਾਂਗੇ ਤਾਂ ਉੱਪਰ ਆਵਾਂਗੇ ਜ਼ਰੂਰ। ਜਿਹੜੇ ਗਰੀਬ ਨੇ ਸਾਡੇ, ਉਹ ਦੱਬੇ ਗਏ ਨੇ, ਉਹਨਾਂ ਨੂੰ ਉੱਪਰ ਲੈ ਕੇ ਆਉਣਾ ਸਾਡਾ ਪਹਿਲਾ ਮਕਸਦ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।